AWAZ-E-KHALAK channel ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਤੇ ਇਨਸਾਫ ਦੀ ਗੱਲ ਕਰਨ ਵਾਲਿਆਂ ਦਾ ਪੁਰਜ਼ੋਰ ਸਵਾਗਤ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਡਾਕਟਰਾਂ ਦੇ ਇੱਕ ਅਪੁਆਇੰਟਮੈਂਟ ਸਮਾਰੋਹ ਦੇ ਵਿੱਚ ਇੱਕ ਮੁਸਲਿਮ ਲੜਕੀ ਨੂੰ ਅਪੁਆਇੰਟਮੈਂਟ ਲੈਟਰ ਦਿੰਦੇ ਹੋਏ ਉਹਦੇ ਹਿਜਾਬ ਨੂੰ ਆਪ ਹੀ ਖਿੱਚ ਦਿੱਤਾ ਤੇ ਹਰ ਦੇਖਣ ਵਾਲੇ ਨੂੰ ਐਡਾ ਵੱਡੇ ਅਹੁਦੇ 'ਤੇ ਬਿਰਾਜਮਾਨ ਇੰਨੇ ਸੁਲਝੇ ਹੋਏ ਆਗੂ, ਜਿਹੜਾ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਵਾਰ ਮੁੱਖ ਮੰਤਰੀ ਬਣਿਆ, ਤੇ ਉਹਦੇ ਵੱਲੋਂ ਅਜਿਹੀ ਹਰਕਤ ਹਰੇਕ ਦੇ ਦਿਲਾਂ ਨੂੰ ਟੁੰਬ ਕੇ ਰੱਖ ਗਈ। ਮੁਸਲਿਮ ਸਮਾਜ ਨੂੰ ਤਾਂ ਇਹਦੀ ਤਕਲੀਫ ਹੋਣੀ ਸੀ, ਕਿਉਂਕਿ ਉਹਨਾਂ ਦੇ ਡਰੈਸ ਹਿਜਾਬ ਨੂੰ ਜਬਰੀ ਲਾਹੁਣ ਦੀ ਕੋਸ਼ਿਸ਼ ਕੀਤੀ ਆ। ਉਹ ਅਪੀਲ ਵੀ ਕਰ ਸਕਦਾ ਸੀਗਾ ਜੇਕਰ ਉਹਨੇ ਸ਼ਨਾਖਤ ਕਰਨੀ ਸੀਗੀ। ਔਰ ਸ਼ਨਾਖਤ ਕਰਨਾ ਮੁੱਖ ਮੰਤਰੀ ਦਾ ਕੰਮ ਨਹੀਂ ਹੁੰਦਾ, ਇਹ ਬਿਊਰੋਕ੍ਰੇਸੀ ਦਾ ਕੰਮ ਹੁੰਦਾ, ਜਿੱਥੇ ਜਿਨ੍ਹਾਂ ਨੇ ਅਪੁਆਇੰਟਮੈਂਟਸ ਜਿਹੜੇ ਉੱਥੇ ਅਫਸਰ ਦਵਾ ਰਹੇ ਸੀਗੇ ਉਹਨਾਂ ਨੇ ਪਹਿਲਾਂ ਹੀ ਸ਼ਨਾਖਤ ਕੀਤੀ ਹੁੰਦੀ ਆ। ਤੇ ਉਸ ਅਜਿਹੇ ਸਮੇਂ ਜਦੋਂ ਕੋਈ ਅਜਿਹੀ ਗੱਲ ਕਰਦਾ ਤਾਂ ਉਹਦਾ ਤਾਂ ਫਿਰ ਰੌਲਾ ਰੱਪਾ ਦੁਨੀਆ ਭਰ ਦੇ ਵਿੱਚ ਪੈਣਾ ਹੀ ਸੀਗਾ। ਅੱਜ ਦੁਨੀਆ ਭਰ ਦੇ ਜਿਹੜੇ ਮੁਸਲਿਮ ਲੀਡਰ ਆ ਉਹਦੀ ਇਸ ਹਰਕਤ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਨੇ, ਪਰ ਦੂਜੇ ਪਾਸੇ ਕੁਝ ਮੁਤੱਸਬੀ ਕਿਸਮ ਦੇ ਲੋਕ ਜਿਹੜੇ ਕਿ ਡਿਵਾਈਡ ਐਂਡ ਰੂਲ ਦੀ ਨੀਤੀ 'ਤੇ ਚੱਲਦੇ ਆ, ਜਿਹੜੇ ਕਿ ਦੂਜੇ ਧਰਮਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਆ, ਉਹ ਇਹ ਕਹਿ ਰਹੇ ਆ ਹੱਥ ਏ ਲਾਇਆ, ਹਿਜਾਬ ਏ ਲਾਇਆ, ਕਿਤੇ ਹੋਰ ਤਾਂ ਨਹੀਂ ਹੱਥ ਲਾਤਾ। ਸ਼ਰਮ ਨਹੀਂ ਆਉਂਦੀ ਉਹਨਾਂ ਨੂੰ। ਉਹ ਅਜਿਹੇ ਲੋਕਾਂ ਨੂੰ ਆਪਣੇ ਇਸ ਹਰਕਤ ਨੂੰ ਆਪਣੇ ਘਰ ਦੀਆਂ ਧੀਆਂ ਭੈਣਾਂ ਦੇ ਨਾਲ ਜੇ ਕੋਈ ਦੂਜਾ ਕਰੇ ਉਸ ਸਮੇਂ ਸੋਚਣਾ ਚਾਹੀਦਾ ਵੀ ਉਹਨਾਂ ਨਾਲ ਕੀ, ਉਹਨਾਂ ਦੇ ਮਨਾਂ 'ਤੇ ਕੀ ਬੀਤੂਗੀ। ਇੱਕ ਤੁਸੀਂ ਇੱਕ ਧਰਮ ਦੇ ਇੱਕ ਲੜਕੀ ਦੇ ਨਾਲ ਅਜਿਹਾ ਵਿਵਹਾਰ ਕਰਨਾ ਕਿਤੇ ਵੀ ਸ਼ੋਭਾ ਨਹੀਂ ਦਿੰਦਾ। ਪਤਾ ਨਹੀਂ ਘੱਟ ਗਿਣਤੀਆਂ ਦੇ ਨਾਲ ਅਜਿਹਾ ਸਲੂਕ ਕਿਉਂ ਹੋ ਰਿਹਾ ਭਾਰਤ ਵਰਸ਼ ਦੇ ਵਿੱਚ। ਕਦੇ ਜਦੋਂ ਕੋਈ ਅੰਮ੍ਰਿਤਧਾਰੀ ਸਿੱਖ ਕੁੜੀ ਪੇਪਰ ਦੇਣ ਜਾਂਦੀ ਆ ਤਾਂ ਉਹਦੇ ਗਾਤਰੇ 'ਤੇ ਇਤਰਾਜ਼ ਕੀਤਾ ਜਾਂਦਾ, ਕਦੇ ਕਿਸੇ ਨੌਜਵਾਨ ਦੇ ਕੜੇ 'ਤੇ ਇਤਰਾਜ਼ ਕੀਤਾ ਜਾਂਦਾ, ਕਦੇ ਮੈਟਰੋ ਨਹੀਂ ਚੜ੍ਹਨ ਦਿੱਤਾ ਜਾਂਦਾ, ਤੇ ਕਦੇ ਜੇਕਰ ਕੋਈ ਕਿਰਪਾਨ ਜਿਹਦਾ ਕਿ ਰਾਈਟ ਆ ਉਹਨਾਂ ਨੂੰ ਧਾਰਾ 25B(2) ਦੇ ਤਹਿਤ ਉਹਨੂੰ ਸ਼ਸਤਰਾਂ ਨੂੰ ਉਹ ਜਾ ਰਿਹਾ ਕਿਤੇ ਲਿਜਾਣ ਵੇਚਣ ਦੇ ਲਈ ਜਾਂ ਕਿਤੇ ਨਾਲ ਦੇ ਸਾਥੀਆਂ ਨੂੰ ਦੇਣ ਦੇ ਲਈ, ਜਿਹੜਾ ਕਿ ਕੋਈ ਵੀ ਗੁਨਾਹ ਨਹੀਂ ਹੈ ਕਿਉਂਕਿ ਉਹ 'ਤੇ ਕੋਈ ਬੈਨ ਨਹੀਂ ਹੈ, ਤਾਂ ਉਹ 'ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਇਹ ਕਿਹਾ ਜਾਂਦਾ ਹੈ ਵੀ ਇੱਥੇ ਸਾਰੀਆਂ ਘੱਟ ਗਿਣਤੀਆਂ ਸੁਰੱਖਿਅਤ ਆ। ਇਹ ਜਿਹੜਾ ਹਮਲਾ ਹੈ ਕਿਸੇ ਦਾ ਵੀ ਦਿਲ ਨੂੰ ਟੁੰਬਣ ਵਾਲਾ, ਇਹਨੂੰ ਕੋਈ ਵੀ ਇੱਕ ਇਨਸਾਫ ਪਸੰਦ, ਭਾਰਤ ਦਾ ਇਨਸਾਫ ਪਸੰਦ ਨਾਗਰਿਕ ਕਦੇ ਵੀ ਸਹੀ ਨਹੀਂ ਕਹਿ ਸਕਦਾ। ਜਿਹੜੇ ਮੁਸਲਿਮ ਲੀਡਰ ਆ, ਉਹਨਾਂ ਦਾ ਫਰਜ਼ ਬਣਦਾ ਸੀਗਾ ਆਵਾਜ਼ ਬੁਲੰਦ ਕਰਨੀ, ਪਰ ਉਹ ਵੀ ਵੋਟ ਸਿਆਸਤ ਦੇ ਵਿੱਚ ਇੰਨੇ ਥੱਲੇ ਲੱਗ ਚੁੱਕੇ ਆ ਜਿਹੜੇ ਕਿ ਆਪਣੀ ਕੁਰਸੀ ਕਰਕੇ, ਆਪਣੇ ਅਹੁਦੇ ਕਰਕੇ ਆਪਣੀ ਜ਼ਬਾਨ ਖੋਲ੍ਹਣ ਨੂੰ ਵੀ ਤੋਂ ਵੀ ਪਰਹੇਜ਼ ਕਰਦੇ ਆ ਵੀ ਕਿਤੇ ਸਾਡੀ ਕੁਰਸੀ ਨਾ ਚਲੀ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਨੇ ਕਈਆਂ ਦੇ ਜਿਹੜੇ ਹੱਥ ਆ ਉਹ ਕਰਪਸ਼ਨ ਦੇ ਵਿੱਚ, ਖਾਸ ਤੌਰ 'ਤੇ ਵਕਫ ਬੋਰਡ ਦੀਆਂ ਜ਼ਮੀਨਾਂ ਦੀ ਕਰਪਸ਼ਨ ਦੇ ਵਿੱਚ ਲਿਬੜੇ ਹੋਏ ਨੇ, ਸਾਰਿਆਂ ਨੂੰ ਪਤਾ ਹੈ। ਅਤੇ ਜਿਹੜੇ ਗੁਰੂ ਤੇਗ ਬਹਾਦਰ ਸਨ, ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਜਾਪਾਨ ਦੇ ਪ੍ਰੋਫੈਸਰ ਜਿਹੜੇ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਨੋਇਲੀ ਕਿੰਗ ਨੌਕਰੀ ਕਰਦੇ ਰਹੇ ਹਨ, ਉਹਨਾਂ ਨੇ ਆਪਣੇ ਥੀਸਸ ਦੇ ਵਿੱਚ ਦੁਨੀਆ ਦੇ ਮਨੁੱਖੀ ਅਧਿਕਾਰਾਂ ਲਈ ਸ਼ਹੀਦ ਹੋਣ ਵਾਲੇ ਪਹਿਲੇ ਹੀ ਮਹਾਂਪੁਰਸ਼ ਕਰਾਰ ਦਿੱਤਾ ਹੈਗਾ। ਅਤੇ ਇੱਕੋ ਇੱਕ ਵਿਲੱਖਣ ਉਦਾਹਰਨ ਆ ਜਿੱਥੇ ਕੋਈ ਆਪ ਕਿਸੇ ਹੋਰ ਧਰਮ ਦੀ ਰਾਖੀ ਦੇ ਲਈ ਆਪ ਸ਼ਹਾਦਤ ਦੇਣ ਕਾਤਲ ਦੇ ਕਾਤਲਗਾਹ ਦੇ ਵਿੱਚ ਪਹੁੰਚਿਆ ਹੋਵੇ। ਨਹੀਂ, ਪਰਚਾ ਦਰਜ ਹੋਣ ਤੋਂ ਬਾਅਦ ਲੋਕ ਲੁਕਦੇ ਫਿਰਦੇ ਆ, ਆਪਣੇ ਆਪ ਨੂੰ ਬਚਾਉਂਦੇ ਫਿਰਦੇ ਆ, ਅਤੇ ਕਿਸੇ ਲਈ ਆਪਣਾ ਸੀਸ ਦੇਣਾ ਕੋਈ ਸੁਪਨੇ 'ਚ ਵੀ ਨਹੀਂ ਸੋਚ ਸਕਦਾ, ਅਤੇ ਜਾ ਕੇ ਲਲਕਾਰ ਕੇ ਸੀਸ ਦੇਣਾ ਤਾਂ ਹੋਰ ਹੀ ਵੱਡੀ ਗੱਲ ਆ। ਪਰ ਫਿਰਕਾ ਪ੍ਰਸਤ ਲੋਕਾਂ ਨੇ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਗੁਰਦੁਆਰਾ ਸਾਹਿਬ, ਗੁਰਦੁਆਰਾ ਚਾਂਦਨੀ ਚੌਂਕ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀਗੀ, ਉਸ ਗੁਰਦੁਆਰੇ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਅੱਜ ਤੱਕ ਕਿਸੇ ਨੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਜੁਰਤ ਨਹੀਂ ਕੀਤੀ। ਇਸੇ ਤਰ੍ਹਾਂ ਜਿੱਥੇ ਉਹਨਾਂ ਦੇ ਧੜ ਦਾ ਸੰਸਕਾਰ ਹੋਇਆ ਗੁਰਦੁਆਰਾ ਰਕਾਬਗੰਜ, ਉੱਥੇ ਵੀ ਕਮਲਨਾਥ ਵਰਗੇ ਫਿਰਕੂ ਲੋਕਾਂ ਦੀ ਅਗਵਾਈ ਦੇ ਵਿੱਚ ਹਮਲਾ ਹੋਇਆ, ਪਰ ਕਿਸੇ ਨੂੰ ਸਜ਼ਾ ਨਹੀਂ ਮਿਲੀ। ਅਤੇ ਕਿਹਾ ਇਹ ਜਾਂਦਾ ਵੀ ਇੱਥੇ ਸਾਰਿਆਂ ਨੂੰ ਪੂਰੇ ਹੱਕ ਹਕੂਕ ਆ, ਅਜਿਹਾ ਨਹੀਂ। ਅਤੇ ਜਦੋਂ ਵੀ ਕੋਈ ਕੇਂਦਰ ਦੇ ਵੱਲੋਂ ਕਿਸੇ ਪ੍ਰੋਗਰਾਮ ਦਾ ਨਾਂ ਰੱਖਿਆ ਜਾਂਦਾ ਹੈ, ਕਿਸੇ ਯੋਜਨਾ ਦਾ ਨਾਂ ਰੱਖਿਆ ਜਾਂਦਾ ਹੈ, ਉਹ ਕੇਵਲ ਇੱਕ ਧਰਮ ਵਿਸ਼ੇਸ਼ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਹੈ। ਜਦੋਂ ਸੰਵਿਧਾਨ ਸੈਕੂਲਰ ਆ ਅਤੇ ਇੱਥੇ ਵੱਸਦੀਆਂ ਕੌਮਾਂ ਜਿਨ੍ਹਾਂ ਦੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਵੱਡਾ ਯੋਗਦਾਨ ਆ, ਖਾਸ ਤੌਰ 'ਤੇ ਸਿੱਖ ਕੌਮ, ਜਿਨ੍ਹਾਂ 121 ਦੇ ਵਿੱਚੋਂ 93 ਸਿਰ ਦਿੱਤੇ ਆ ਅਤੇ 2645 ਚੋਂ 2145 ਕਾਲੇ ਪਾਣੀ ਭੇਜੇ ਆ, ਤਾਂ ਫਿਰ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਵੀ ਜਦੋਂ ਉਹਨਾਂ ਦੇ ਨਾਲ ਕਿਸੇ ਥਾਂ ਤੇ ਵਿਤਕਰਾ ਕੀਤਾ ਜਾਂਦਾ ਹੈ, ਉਹਨਾਂ ਦੇ ਗੁਰੂ ਘਰਾਂ ਨੂੰ ਨੇਸਤੇ ਨਬੂਦ ਕੀਤਾ ਜਾਂਦਾ ਹੈ। ਹਰਿਦੁਆਰ ਦੇ ਵਿੱਚ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ, ਗੁਰਦੁਆਰਾ ਗਿਆਨ ਗੋਦੜੀ, ਜਿੱਥੇ ਉਹਨਾਂ ਨੇ ਪਾਂਡਿਆਂ ਨੂੰ ਗਿਆਨ ਦਿੱਤਾ ਸੀਗਾ, ਹਰਿਦੁਆਰ ਦੀ ਉਸ ਪੌੜੀ ਤੇ ਜਦੋਂ ਉਹ ਸੂਰਜ ਨੂੰ ਪਾਣੀ ਦੇ ਰਹੇ ਸੀਗੇ, ਉਹਨਾਂ ਨੇ ਕਰਤਾਰਪੁਰ ਸਾਹਿਬ ਵੱਲ ਨੂੰ ਪਾਣੀ ਦੇਣਾ ਸ਼ੁਰੂ ਕੀਤਾ ਸੀਗਾ। ਉਹ ਥਾਂ ਨੂੰ 1984 'ਚ ਨੇਸਤੇ ਨਬੂਦ ਕਰਤਾ ਤੇ ਅੱਜ ਤੱਕ ਉਹ ਥਾਂ ਵਾਪਸ ਨਹੀਂ ਕੀਤੀ ਗਈ ਔਰ ਉਸ ਥਾਂ ਤੇ ਟਾਇਲਟ ਤੱਕ ਬਣਾਏ ਹੋਏ ਨੇ। ਇਸੇ ਤਰ੍ਹਾਂ ਗੁਰਦੁਆਰਾ ਡਾਂਗਮਾਰ ਸਿੱਕਮ ਦੇ ਵਿੱਚ, ਗੁਰਦੁਆਰਾ ਮੰਗੂ ਭੱਟ, ਗੁਰਦੁਆਰਾ ਆਪਣਾ ਪਿਆਊ ਸਾਹਿਬ ਉੱਥੇ ਗਵਾਲੀਅਰ ਦੇ ਵਿੱਚ, ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਗੁਰੂ ਘਰ ਆ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਉਹ ਅਜੇ ਤੱਕ ਵੀ ਉਹਨਾਂ ਨੂੰ ਸਿੱਖ ਕੌਮ ਨੂੰ ਵਾਪਸ ਨਹੀਂ ਦਿੱਤਾ ਗਿਆ, ਬਲਕਿ ਸਿੱਖ ਕੌਮ ਦੀਆਂ ਚੁਣੀਆਂ ਹੋਈਆਂ ਸੰਸਥਾਵਾਂ ਦੇ ਵਿੱਚ ਵੀ ਸਿੱਧੇ ਅਸਿੱਧੇ ਤਰੀਕੇ ਨਾਲ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਭਾਰਤ ਦੇ ਧਰਮ ਨਿਰਪੱਖ ਸਿਧਾਂਤ ਤੇ ਬਹੁਤ ਵੱਡਾ ਅਟੈਕ ਆ। ਸਮੁੱਚੀਆਂ ਜਥੇਬੰਦੀਆਂ ਨੂੰ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਔਰੰਗਜ਼ੇਬ ਨੇ ਇਹ ਪੁੱਛਿਆ ਸੀਗਾ ਵੀ ਤੁਸੀਂ ਜਨੇਊ ਨਹੀਂ ਪਾਉਂਦੇ, ਹਵਨ ਨਹੀਂ ਕਰਦੇ, ਕਿਸੇ ਵੀ ਇਸ ਬ੍ਰਾਹਮਣਵਾਦੀ ਮਨੂਵਾਦੀ ਰੀਤ ਨੂੰ ਨਹੀਂ ਮੰਨਦੇ, ਤਾਂ ਤੁਸੀਂ ਗੈਰਾਂ ਲਈ ਆਪਣੀ ਸ਼ਹਾਦਤ ਕਿਉਂ ਦੇ ਰਹੇ ਹੋ? ਉਹ ਕਹਿੰਦੇ ਵੀ ਸਾਡਾ ਧਰਮ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲਾ ਹੈ, ਅਸੀਂ ਕਿਸੇ ਦੇ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦੇ। ਅੱਜ ਤੂੰ ਹੁਕਮਰਾਨ ਆ ਤੇ ਇਹਨਾਂ ਦੇ ਉੱਤੇ ਹਿੰਦੂ ਧਰਮ ਤੇ ਜ਼ੁਲਮ ਹੋ ਰਿਹਾ, ਅਸੀਂ ਇਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰ ਰਹੇ ਹਾਂ। ਪਰ ਜੇ ਕਦੇ ਇੱਥੇ ਹੁਕਮਰਾਨ ਹਿੰਦੂ ਹੋਇਆ ਤੇ ਮੁਸਲਮਾਨਾਂ ਤੇ ਜ਼ੁਲਮ ਹੋਇਆ ਤਾਂ ਅਸੀਂ ਤੁਹਾਡੇ ਹੱਕ 'ਚ ਵੀ ਆਵਾਜ਼ ਬੁਲੰਦ ਕਰਾਂਗੇ। ਇਸੇ ਕਰਕੇ ਜਦੋਂ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀ ਨਸਲਕੁਸ਼ੀ ਹੋਈ, ਉੱਥੇ ਹਮਲੇ ਹੋਏ, ਚਾਹੇ ਭਾਗਲਪੁਰ ਹੋਏ, ਤਾਂ ਸਿੱਖ ਲੀਡਰਾਂ ਨੇ, ਖਾਸ ਤੌਰ ਤੇ ਸਿਮਰਨਜੀਤ ਸਿੰਘ ਮਾਨ ਵਰਗਿਆਂ ਨੇ ਆਵਾਜ਼ ਬੁਲੰਦ ਕੀਤੀ। ਆ ਬਾਬਰੀ ਮਸਜਿਦ ਦੇ ਜਦੋਂ ਢਾਈ ਗਈ ਸੀਗੀ ਤਾਂ ਫੈਜ਼ਾਬਾਦ ਵਿੱਚ ਜਾ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ। ਸੋ ਇਹ ਸਿੱਖ ਕੌਮ ਦਾ ਸਿਧਾਂਤ ਆ ਵੀ ਕਿਤੇ ਵੀ ਇਨਸਾਫ, ਜਿੱਥੇ ਬੇਇਨਸਾਫੀ ਹੋ ਰਹੀ ਹੋਵੇ, ਉੱਥੇ ਇਨਸਾਫ ਨੂੰ ਮੁੱਖ ਰੱਖ ਕੇ ਆਵਾਜ਼ ਬੁਲੰਦ ਕਰਨੀ, ਇਹੀ ਗੁਰੂਆਂ ਨੇ ਸਿਖਾਇਆ। ਤੇ ਅਸੀਂ ਸਿੱਖ ਕੌਮ ਵੱਲੋਂ ਸਾਰੇ ਜਿੰਨੀਆਂ ਵੀ ਸਾਡੀਆਂ ਆਰਗੇਨਾਈਜੇਸ਼ਨ ਆ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਹ ਜਿਹੜੀ ਨਿਤੀਸ਼ ਦੀ ਹਰਕਤ ਆ, ਖਾਸ ਤੌਰ ਤੇ ਪਟਨਾ ਸਾਹਿਬ ਬੋਰਡ ਵਾਲਿਆਂ ਨੂੰ ਇਹਦੀ ਖੁੱਲ੍ਹ ਕੇ ਨਿਖੇਧੀ ਕਰਨੀ ਚਾਹੀਦੀ ਆ, ਹਜ਼ੂਰ ਸਾਹਿਬ ਬੋਰਡ ਨੂੰ ਤੇ ਸਾਰੀਆਂ ਨੂੰ, ਨਾ ਕਿ ਇਹ ਦੇਖਣਾ ਚਾਹੀਦਾ ਵੀ ਸਾਡਾ ਕੀ ਨਫਾ ਨੁਕਸਾਨ ਆ, ਕਿਉਂਕਿ ਗੁਰੂ ਦਾ ਸਿਧਾਂਤ ਪ੍ਰਮੁੱਖ ਆ। ਤੇ ਨਿਤੀਸ਼ ਕੁਮਾਰ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ, ਨਹੀਂ ਮੁਸਲਮ ਆਰਗੇਨਾਈਜੇਸ਼ਨਾਂ ਨੂੰ ਉਹਦੇ ਖਿਲਾਫ ਪਰਚਾ ਦਰਜ ਕਰਾਉਣ ਤੋਂ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਧੰਨਵਾਦ, ਸ਼ੁਕਰੀਆ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ।